ਹਾਂਜੀ, ਇਹ ਵਾਲੇ ਰਾਮਟੈਕਸ ਦੇ ਪਿਓਰ ਕਾਟਨ ਦੇ ਸੂਟ ਹੋਣਗੇ, ਬਾਟਮ ਵਰਕ ਆਏਗਾ, ਨਾਲ ਦੁਪੱਟਾ ਆਏਗਾ ਜੀ, ਬਹੁਤ ਜ਼ਿਆਦਾ ਸੋਹਣਾ ਕਟ ਵਰਕ ਆਏਗਾ ਦੁਪੱਟੇ ਦੇ ਉੱਪਰ। ਤੇ ਇਹ ਵਾਲੇ ਸੂਟ ਆਉਣਗੇ ਪਿਓਰ ਕਾਟਨ ਦੇ, ਨਾਲ ਬਾਟਮ ਵੀ ਕਾਟਨ ਦੀ ਆਏਗੀ, ਨੈਕ ਦੇ ਉੱਪਰ ਵਰਕ ਆਏਗਾ ਤੇ ਨਾਲ ਬਾਟਮ ਦੇ ਉੱਤੇ ਵਰਕ ਆਏਗਾ। ਨਾਲ ਇਹਨਾਂ ਦਾ ਦੁਪੱਟਾ ਮਸਲੀਨ ਦੇ ਵਿੱਚ ਲਾਈਨਿੰਗ ਵਾਲਾ ਦੁਪੱਟਾ ਬਣਿਆ ਹੈ। ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਆਪਣੇ ਚੈਨਲ ਤੇ ਤੁਹਾਨੂੰ ਸਭ ਤੋਂ ਘੱਟ ਰੇਟ ਮਿਲਣਗੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਮਿਲਣਗੇ। ਇਹ ਵਾਲੇ ਵੀ ਰਾਮਟੈਕਸ ਦੇ ਸੂਟ ਆਉਣਗੇ ਜੀ, ਇਹਨਾਂ ਦੇ ਨਾਲ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਬਣੇ ਹੋਏ ਆ। ਇਹ ਵਾਲੇ ਮਸਲੀਨ ਕਾਟਨ ਦੇ ਸੂਟ ਆਉਣਗੇ, ਨਾਲ ਦੁਪੱਟੇ ਪਿਓਰ ਦੇ ਬਣੇ ਹੋਏ ਆ, ਬਾਟਮ ਵਰਕ ਆਏਗਾ। ਇਹ ਵਾਲੇ ਪਿਓਰ ਕਾਟਨ ਦਾ ਸੂਟ ਆਏਗਾ ਜੀ, ਨਾਲ ਇਹਨਾਂ ਦੇ ਦੁਪੱਟੇ ਮਸਲੀਨ ਕਾਟਨ ਦੇ ਬਣੇ ਹੋਏ ਆ ਵਰਕ ਵਾਲੇ। ਤੇ ਇਹ ਵਾਲੇ ਮਸਲੀਨ ਕਾਟਨ ਦੇ ਆਲ ਓਵਰ ਸੂਟ ਰਹੇਗਾ, ਨਾਲ ਦੁਪੱਟਾ ਰਹੇਗਾ ਜੀ ਪਿਓਰ ਦਾ, ਲੈਸ ਲੱਗੀ ਹੋਈ ਹੈ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਆਲ ਓਵਰ ਸੂਟ ਆਉਣਗੇ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਆਪਾਂ ਇੰਡੀਆ ਤੋਂ ਬਾਹਰ ਵੀ ਸ਼ਿਪਿੰਗ ਕਰਦੇ ਹਾਂ, ਫੋਰਨ ਕੰਟਰੀਆਂ ਦੇ ਵਿੱਚ ਵੀ। ਸਟਿਚਿੰਗ ਵੀ ਆਪਣੇ ਕੋਲ ਹੈ, ਤੁਸੀਂ ਸਟਿਚ ਕਰਕੇ ਵੀ ਸੂਟ ਲੈ ਸਕਦੇ ਹੋ। ਇਹ ਵਾਲੇ ਗੀਜ਼ਾ ਕਾਟਨ ਦੇ ਸੂਟ ਆਉਣਗੇ, ਨਾਲ ਦੁਪੱਟਾ ਆਏਗਾ ਪਿਓਰ ਦਾ ਤੇ ਇਹਨਾਂ ਦੇ ਉੱਪਰ ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ, ਕਲਰ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ। ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ, ਆਰਡਰ ਕਰਨ ਲਈ ਨੰਬਰ ਦਿੱਤਾ ਹੋਇਆ। ਇਹ ਜਾਰਜਟ ਦਾ ਆਏਗਾ ਜੀ, ਪਰ ਮੀਟਰ ਦੇ ਹਿਸਾਬ ਨਾਲ ਫੈਬਰਿਕ ਆਏਗਾ। Thank you so much video ਦੇਖਣ ਲਈ। ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you.